ਚਲਾਤੀ? ਠੀਕ ਆ ਭਾਈ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ, ਮਾਈਆਂ ਭਾਈਆਂ, ਚਾਚੀਆਂ ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ ਸੂਰਤੀਏ ਤੋਂ ਸਤਿ ਸ੍ਰੀ ਅਕਾਲ ਤੇ ਇਹ ਆਪਣੇ ਵਾਲਾ ਨੌਜਵਾਨ ਛੋਟਾ ਤੇ ਮਹਿਕਮੇ 'ਚ ਨਵਾਂ ਭਰਤੀ ਕਰਨ ਲੱਗਿਆ।
ਜੀ।
ਅੱਜ ਪਹਿਲੇ ਦਿਨ ਇਹਦੇ ਕਾਗਜ਼ ਪੱਤਰ ਖੋਲ੍ਹੇ ਆ ਤੇ ਨਵਾਂ ਨਵਾਂ ਚੈਨਲ ਕ੍ਰੀਏਟ ਕੀਤਾ ਤੇ ਉਮੀਦ ਕਰਦੇ ਆ ਤੁਸੀਂ ਕਾਪੀ ਛੇਤੀ ਬਣਾ ਦੋਗੇ ਲਾਈਕ ਸ਼ੇਅਰ ਕਰਕੇ। ਤੇ ਬਾਕੀ ਨੌਜਵਾਨ ਲਵਾ ਭਾਈ ਹਾਜ਼ਰੀ ਅੱਜ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲੇ ਵਲੌਗ ਦੀ ਅੱਜ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਾਨੂੰ ਸਪੋਰਟ ਕਰੋਗੇ। ਤੇ ਆਪਾਂ ਨੇ ਸੇਵ ਕੇ ਆਪਣਾ ਗੁਰਬਰਾੜ ਬਾਈ ਜਾਊਗਾ ਆਪਣੇ ਟੂਰ ਤੇ ਸਾਈਕਲ ਤੇ।
ਹਾਂ।
ਤੇ ਆਪਾਂ ਉਹ ਤੋਂ ਬਾਅਦ ਕੋਸ਼ਿਸ਼ ਕਰਾਂਗੇ ਵੀ <clears throat> video ਬਣਾ ਕੇ ਰੋਜ਼ ਤੁਹਾਨੂੰ ਪਿੰਡਾਂ ਵਾਲਾ ਮਾਹੌਲ ਦਿਖਾਇਆ ਕਰੀਏ।
ਪਿੰਡਾਂ ਵਾਲਾ ਮਾਹੌਲ ਜੀ।
ਤੇ ਚਲੋ ਕਰਾਂ ਕੋਸ਼ਿਸ਼ ਤਾਂ ਕਰਾਂਗੇ ਵੀ ਰੋਜ਼ ਹੀ ਪਾਵੇ ਵੀਡੀਓ। ਤੇ ਨਹੀਂ ਆਪਣਾ ਵਲੌਗ ਵੀ ਜੇ ਨਹੀਂ ਰੋਜ਼ ਵੀਡੀਓ ਪੂਰੀ ਬਣਦੀ ਤਾਂ 2-4 ਦਿਨਾਂ 'ਚ ਆਪਾਂ ਪਾ ਦਿਆ ਕਰਾਂਗੇ।
ਹਾਂ,
ਕਿਉਂ ਨਵਾਂ ਜਿਹਾ ਹਜੇ ਵੀ ਇੰਨੇ ਭੇਤ ਜਿਹਾ ਨਹੀਂ ਹੋਣਾ। ਤੇ ਹੌਲੀ ਹੌਲੀ ਆਪਾਂ ਵੀ ਰੋਜ਼ daily vlog ਪਾਉਣ ਲੱਗ ਜਾਂਗੇ।
ਠੀਕ ਹੈ। ਨਵੇਂ ਬੰਦੇ ਦਾ ਇਹ ਹੁੰਦਾ ਬਾਈ, ਵੀਡੀਓ ਘੱਟ ਵੱਧ 'ਚ ਵੀ ਉਹਨੂੰ ਐਂ ਲੱਗਦਾ ਹੁੰਦਾ ਵੀ ਸਮਾਂ ਲੱਗ ਜਾਂਦਾ ਗਾ ਨਾ।
ਬਣਾਉਂਦਾ ਵੀ ਸੰਗ ਜੀ ਮੰਨਦਾ ਨਾ, ਥਾਂ ਥਾਂ ਕੈਮਰਾ ਨਹੀਂ ਕੱਢਦਾ।
ਚੱਲ ਥਾਂ ਥਾਂ ਨਾ ਸਹੀ, ਜਿਵੇਂ ਖੇਤ ਆ ਗਿਆ, ਕੋਈ ਗੱਲ ਯਾਦ ਆ ਗਈ, ਵੀ ਤੁਹਾਡੇ ਨਾਲ ਵੀ ਵੱਧ ਤੋਂ ਵੱਧ ਜਾਣਕਾਰੀ ਵਾਲੀਆਂ ਵੀਡੀਓ ਸਾਂਝੀਆਂ ਕਰੂਗਾ ਇਹ ਵੀ
ਵੀ ਚੱਲ ਐਂ ਕਰਾਂ ਵੀ ਬਹੁਤ ਸਾਰੀ ਸੰਗ ਜੀ ਖੁੱਲ ਗਈ, ਫਿਰ ਤਾਂ ਬੰਦਾ ਹਰੇਕ ਥਾਂ ਕੈਮਰਾ ਕੱਢ ਕੇ ਖੜ ਜਾਂਦਾ, ਬਣਾ ਲੈਂਦਾ ਹਰੇਕ ਵੀਡੀਓ।
ਹਾਂ।
ਕਈ ਵਾਰੀ ਐਂ ਬੰਦਿਆਂ 'ਚ ਖੜਾ ਅਗਲਾ ਸੰਗ ਜੀ ਬਣ ਜਾਂਦਾ ਵੀ ਯਾਰ ਹੁਣ
ਉਹ ਬੰਦੇ ਵੀ ਝੇਡਾਂ ਜਿਹੀਆਂ ਕਰਦੇ ਆ।
ਹਾਂ ਹਾਂ।
ਉਹ ਬਈ ਗੱਲ ਉੱਥੇ ਹੀ ਹੁੰਦੀ ਹੈਗੀ ਬਾਈ, ਜਦੋਂ ਬੰਦਾ ਕੋਈ ਨਵਾਂ ਕੰਮ ਸ਼ੁਰੂ ਕਰਦਾ ਉਦੋਂ ਚੱਲ ਝੇਡਾਂ ਜਿਹੀਆਂ ਹੁੰਦੀਆਂ ਨੇਗੀਆਂ, ਉਦੋਂ ਹੱਸਦੇ ਵੀ ਆ। ਕਈ ਵਾਰ ਉਹ ਮਖੌਲ ਤੌਰ ਤੇ ਹੱਸਦੇ ਹੁੰਦੇ, ਇਹ ਨਹੀਂ ਕਿ ਆਪਾਂ ਨੂੰ ਸਾਰੇ ਮਾੜਾ ਕਹਿੰਦੇ ਹੋਣ। ਤੇ ਮਤਲਬ ਉਹ ਵੀ ਨਵੀਂ ਜਿਹੀ ਗੱਲਬਾਤ ਤੇ ਇੱਕ ਵਾਰੀ ਹਾਸਾ ਜਿਹਾ ਆਉਂਦਾ, ਫਿਰ ਆਪ ਨੂੰ ਵੀ ਐਂ ਕਚਾਈ ਜਿਹੀ ਆ ਜਾਂਦੀ ਹੈਗੀ। ਤੇ ਉਹੀ ਜਿਹੀਆਂ ਗੱਲਾਂ ਕਰਕੇ ਨੌਜਵਾਨ ਖੁੱਲ੍ਹ ਜੂ ਹੌਲੀ ਹੌਲੀ। ਤੇ ਆਪਾਂ 5-6 ਦਿਨਾਂ 'ਚ ਸਾਈਕਲ ਸਫ਼ਰ ਤੇ ਉੱਧਰ ਨੂੰ ਤੁਰ ਪਾਂਗੇ। ਤੇ ਇਹ ਭਾਈ ਇੱਧਰ ਨੂੰ ਤੋਰਤਾ ਅੱਜ ਵਲੌਗਿੰਗ ਵਾਲੇ ਪਾਸੇ। ਉਮੀਦ ਆ ਭਾਈ ਤੁਸੀਂ ਪੂਰੀ ਫੁੱਲ ਸਪੋਰਟ ਕਰੋਗੇ।
ਸਪੋਰਟ ਕਰਿਆ ਕਰੋ ਜੀ, ਬਣਾਇਆ ਕਰਾਂਗੇ ਵੀਡੀਓ ਆਪਾਂ ਵਧੀਆ ਦਿਖਾਇਆ ਕਰਾਂਗੇ।
ਤੇ ਬਾਕੀ ਜਾਣਕਾਰੀ ਇਹ ਵਾਲੇ ਸਾਰੇ ਕੰਮ ਕਾਰ ਖੇਤੀਬਾੜੀ ਵਾਲੇ ਤੋਂ ਲੈ ਕੇ ਮਿਸਤਰੀ ਮਕੈਨਿਕ ਵਾਲੇ ਕੰਮ ਕਾਰ ਤੱਕ ਸਾਡਾ ਨੌਜਵਾਨ ਆਪ ਹੀ ਭਾਈ ਇਹ ਕੋਈ ਅਲਟਰ ਡਾਇਨਮੋ ਕੁਛ ਵੀ, ਕੋਈ ਟਰੈਕਟਰ ਦਾ ਛੋਟਾ ਮੋਟਾ ਕੋਈ ਕੰਮ ਕਰਨਾ, ਕੋਈ ਚੱਕਾ ਗਰੀਸ, ਇਹੋ ਜਿਹੇ ਕੰਮ ਵਾਸਤੇ ਵੀ ਸੁੱਖ ਨਾਲ ਕਿਰਪਾ ਰੱਬ ਦੀ।
ਘਰੇ ਕਰ ਲੈਂਦੇ ਆ ਸਾਰਾ।
ਹਾਂ, ਵੀ ਛੇਤੀ ਕਿਤੇ ਮਿਸਤਰੀ ਕੋਲੇ ਨਹੀਂ ਜਾਂਦੇਗੇ। ਤੇ ਬਾਕੀ ਲੋਟ ਹੈਗਾ।
ਤੇ ਸਪੋਰਟ ਕਰੋ ਸਾਰੇ ਜਾਣੇ ਤੇ ਆਪਾਂ ਹੁਣ ਹਰਾ ਵੱਢਣ ਆਏ ਸੀ, ਖੇਤ ਆਏ ਸੀਗੇ।
ਜੀ। ਹਾਂ।
ਤੇ ਸਾਰੇ ਜਾਣੇ ਸਪੋਰਟ ਕਰਿਓ ਆਪਣੇ ਵਲੌਗ ਦੀ ਪਹਿਲੇ ਦੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਵੀਡੀਓ ਪਾਵਾਂਗੇ ਪਹਿਲੀ।
ਜੀ। ਤੇ ਬਾਕੀ ਬਸ ਇਹ ਪਹਿਲਾ ਕਦਮ, ਪਹਿਲਾ ਪੈਰ ਪੱਟਣਾ ਹੀ ਬਈ ਔਖਾ ਹੁੰਦਾ ਥੋੜਾ ਜਿਹਾ। ਤੇ ਅੱਜ ਮੰਨ ਲੈ ਇਹਨੇ ਐਂ ਜੇ ਕਰਕੇ ਪੈਰ ਧਰ ਲਿਆ ਤੇ ਹੁਣ ਅਗਲਾ ਕਦਮ ਪੱਟ ਲੂਗਾ ਬਸ। ਤੇ ਅਗਲਾ ਕਦਮ ਪੱਟ ਲੂਗਾ ਤੁਹਾਡੇ ਹੁੰਗਾਰੇ ਦੇ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਡਿਸਕ੍ਰਿਪਸ਼ਨ ਦੇ ਵਿੱਚ, ਉਹ ਤਾਂ ਮੇਰੇ ਵਲੌਗ ਚ ਹੋਊ ਸੱਚ, ਨਹੀਂ ਸਹੀ ਆ ਬਾਈ, ਤੁਸੀਂ ਇਹਦੇ ਡਿਸਕ੍ਰਿਪਸ਼ਨ 'ਚ ਚੱਲ ਆਪਣਾ ਲਿੰਕ ਪਾ ਦਿਆਂਗੇ, ਜਿਹੜੇ ਵੀਰ ਇੱਧਰ ਕਈ ਵਾਰੀ ਪਹਿਲੇ ਹੀ ਨਵੇਂ ਹੀ ਜੁੜਦੇ ਹੁੰਦੇ ਆ ਸਿੱਧੇ।
ਸਪੋਰਟ ਹੌਸਲਾ ਹੁੰਦਾ ਜੇ ਅਗਲਾ ਦੇਖੂਗਾ ਹੁਣ ਵੀ ਦੇਖਣਗੇ ਆਪਾਂ ਨੂੰ ਵੀਡੀਓ, ਫਿਰ ਗਾਂਹ ਹੌਸਲਾ।
ਜੇ ਨਹੀਂ ਅਗਲਾ ਵੀ ਕੋਈ ਕਮੈਂਟ ਵਿਊ ਜਾਂ ਕੁਛ ਵੀ ਯਾਰ ਜਾਂ ਆਪਾਂ ਨੂੰ ਨਹੀਂ ਆਉਂਦੇ, ਫਿਰ ਅਗਲਾ ਕਹਿੰਦਾ ਯਾਰ ਚੱਲਦੀ ਰਹਿਣੀ, ਛੱਡ ਪਰੇ ਯਾਰ, ਕਿਉਂ ਮੱਥਾ ਮਾਰਿਆ।
ਹਾਂ,
ਤੇ ਐਂ ਕਰਕੇ ਵਿੱਚ ਬੰਦੇ ਖਹਿੜਾ ਵੀ ਛੱਡ ਜਾਂਦੇ ਨੇ ਵੀ ਆਪਾਂ ਨਹੀਂ ਪਾਉਂਦੇ ਅੱਜ ਤੋਂ ਬਾਅਦ।
ਚਲ ਆਪਾਂ ਖਹਿੜਾ ਨਹੀਂ ਛੱਡਣਾ, ਭਾਵੇਂ ਘੱਟ ਚੱਲੇ।
ਚੱਲ।
ਠੀਕ ਹੈ, ਤੇ ਹਾਂ, ਤੇ ਹੁਣ ਹਰਾ ਚਾਰਾ ਵੱਢਦੇ ਆ ਤੇ ਬਾਕੀ ਘਰੇ ਜਾ ਕੇ ਇਹ ਜਿੰਨੀ ਕੁ ਗੱਲਬਾਤ ਹੋਰ ਰਿਕਾਰਡ ਹੋਈ ਉਨੀ ਕੁ ਤੁਹਾਨੂੰ ਕਰਕੇ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਜ਼ਰੂਰ ਕਰੂਗਾ ਨੌਜਵਾਨ।
ਪਾਇਆ ਕਰਾਂਗੇ, ਕੋਸ਼ਿਸ਼ ਕਰਾਂਗੇ।
ਤੇ ਇਹ ਭਾਈ ਆਪਣੀ ਜਵੀਂ, ਤੇ ਸਾਡੇ ਜਵੀਂ ਕਹਿੰਦੇ ਆ, ਵੈਸੇ ਤੁਸੀਂ ਦੱਸਿਓ ਬਈ ਇਹਨੂੰ ਕੀ ਕਹਿੰਦੇ? ਕਈ ਥਾਵਾਂ ਤੇ ਜਮੀ ਕਹਿੰਦੇ ਆ, ਜਮੀ ਬੋਲਦੇ ਆ, ਹੁੰਦੀ ਜਮੀ ਆ ਤੇ ਜਵੀਂ।
ਵੱਢ ਕੇ ਫਿਰ ਲਾਈਏ ਠੰਡ ਜੀ।
ਹਾਂ।
ਬਾਹਲਾ ਲੱਗੀ ਜਾਂਦਾ ਹੁਣ ਤਾਂ।
ਠੰਡ ਲਹਿ ਜੂ ਅੱਜ, ਠੰਡ ਹੈ ਵੀ ਵੱਧ ਅੱਜ, 5 ਡਿਗਰੀ ਤੇ ਸੀ ਤਾਪਮਾਨ।
ਖੜ ਜਾ ਅੜੀਏ, ਮੈਂ ਵੀ ਸੀਨ ਲਊਂ, ਖੜ ਜਾ ਨਾ, ਖੜ ਜਾ।
ਬਣਾ ਲਾ।
ਦੁਬਾਰੇ ਚੱਕ ਅੜੀਏ, ਮੈਂ ਤਾਂ ਆਪ ਸੀਨ ਲਊਂ, ਮੈਂ ਤਾਂ ਆਪ ਸੀਨ ਲਊਂ।
ਬਲੌਗਰ ਬਾਹਲੇ ਹੋ ਗਏ ਇੱਕ ਵਾਰ, ਉਹ ਐਕਟਰ ਵਾਲਾ ਨਹੀਂ ਹੁੰਦਾ ਰੀਟੇਕ।
ਹਾਂ।
ਚੱਲ, ਉਹ ਕਹਿੰਦਾ ਭਾਈ ਮੇਰਾ ਸੀਨ ਮਿਸ ਹੋ ਗਿਆ, ਤੂੰ ਦੁਬਾਰੇ ਡੰਡਾ ਸਿੱਟ ਕੇ ਚੱਕ।
ਜਦੋਂ ਭਾਈ ਤਰੇਲ ਜ਼ਿਆਦੇ ਹੁੰਦੀ ਹੈ ਤੇ ਆਹ ਹਥਿਆਰ ਦੀ ਵਰਤੋਂ ਪਿੰਡਾਂ ਵਾਲੇ ਆਮ ਹੀ ਕਰਦੇ ਨੇ।
ਲੈ ਇੱਧਰੋਂ ਮੈਂ ਝਾੜ ਦੇਣਾ, ਲੰਮੀ ਝਾੜ ਆਉਂਦੇ ਪਹਿਲਾਂ, ਹੈਂ। ਹਾਂ, ਕੇਰਾਂ ਕੇਰੀ ਹੁੰਦਾ ਬਸ, ਦੋ ਕੁ ਰੁੱਗ ਵੱਢ ਲਏ ਜਦੋਂ, ਫਿਰ ਤਾਂ ਐਂ ਲੱਗੂਗਾ ਕੋਈ ਠੰਡ ਹੀ ਨਹੀਂ ਗੀ। ਚੱਲ ਤੂੰ ਲੈ ਰੱਬ ਦਾ।
ਲੈ ਰੱਬ ਦਾ ਨਾਂ ਭਾਈ। ਆਹ ਫੜੋ, ਮਾਈਕ ਡਿੱਗੂ ਯਾਰ।
ਹੈਂ? ਮਾਈਕ ਤੇਰੇ ਲਵੇ ਆ ਕੇ।
ਹਾਂ, ਫਿਰ ਮੇਰੀ ਆਵਾਜ਼ ਵੀ ਵਿੱਚ ਆਈ ਹੋਣਾ ਬਾਈ।
ਹਾਂ, ਕੋਈ ਨਾ।
ਠੀਕ ਆ ਮਾਹੌਲ।
ਹਾਂ, ਤੇ ਇਹ ਨੌਜਵਾਨ ਭਾਈ, ਇਹ ਲਵਲੀ ਮਿੱਤਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਮਨਪ੍ਰੀਤ ਦੇ ਵਲੌਗ 'ਚ ਵੀ ਹਾਜ਼ਰੀ ਲਵਾ ਦੀ ਯਾਰ। ਹਾਂ, ਤੇ ਦੱਸ ਆਪਣੇ ਬਾਰੇ ਕੋਈ ਚੰਦ ਬਿਆਨ ਪੇਸ਼ ਕਰ।
ਮੇਰਾ ਨਾਂ ਲਵਪ੍ਰੀਤ ਸਿੰਘ, ਪਿੰਡ ਸੂਰਤੀਆ।
ਮਾਈਕ ਨੇੜੇ।
ਤੇ ਪੁਰਾਣੀ ਆਪਣੀ ਮੰਨ ਕੇ ਚੱਲ ਲਿਹਾਜ਼ ਆ ਮੁੰਡਿਆਂ ਨਾਲ, ਪਹਿਲਾਂ ਵੀ ਇਕੱਠਿਆਂ ਨੇ ਬਹੁਤ ਕੰਮ ਧੰਦਾ ਕੀਤਾ।
ਨਹੀਂ, ਨੇੜੇ ਹੋ ਕੇ ਬੈਠ ਮਾੜਾ ਜਿਹਾ।
ਤੇ ਨਾਲ ਵਿੱਚ।
ਹਾਂ, ਕੋਲੇ ਬੈਠ ਉੱਥੇ। ਇਹ ਬਾਈ ਤੁਸੀਂ ਪਹਿਲਾਂ ਪਿੰਡ ਨਹੀਂ ਹੁੰਦੇ ਸੀਗੇ?
ਹਾਂ।
ਹਨਾ?
ਹਾਂ।
ਫਿਰ ਤੂੰ ਮਤਲਬ ਪਿੰਡ ਰਹਿਣ ਲੱਗੇ, ਪਹਿਲਾਂ ਕਿੱਥੇ ਰਹਿੰਦੇ ਸੀਗੇ?
ਪਹਿਲਾਂ ਕੋਟਸ਼ਮੀਰ, ਮੇਰੇ ਡੈਡੀ ਦੀ ਭੂਆ ਕੋਲੇ।
ਹਾਂ, ਭੂਆ ਕੋਲੇ ਰਹਿੰਦੇ ਸੀਗੇ। ਤੇ ਫਿਰ ਪਹਿਲੀ ਲਿਹਾਜ਼ ਹੋਈ ਤੁਹਾਡੀ ਦੋਨਾਂ ਦੀ?
ਪਹਿਲੀ ਵਾਰ।
ਕਿਵੇਂ ਲਿਹਾਜ਼ ਪਈ?
ਟੋਬੇ ਤੇ ਬਹਿੰਦੇ ਹੁੰਦੇ ਸੀ।
ਉੱਥੇ ਆਉਣ ਲੱਗ ਗਿਆ ਗੱਲਾਂ ਬਾਤਾਂ ਕਰਦੇ ਬਹਿ ਗਏ ਉੱਥੇ।
ਛੱਪੜ ਤੇ, ਹਾਂ। ਹਾਂ।
ਤੇ ਬਸ ਐਂ ਹੌਲੀ ਹੌਲੀ ਮਿੱਤਰਤਾ ਵਧ ਗਈ, ਫਿਰ ਇਕੱਠੇ ਹੀ ਰਹਿੰਦੇ ਆ ਹੁਣ ਕਈ ਸਾਲ ਹੋ ਗਏ ਆਪਾਂ ਨੂੰ। ਕਿੰਨੇ ਕੁ ਸਾਲ ਹੋ ਗਏ ਹੋਣਗੇ? 5-6 ਸਾਲ ਹੋ ਗਏ, ਵੱਧ ਹੋ ਗਏ?
3 ਸਾਲ ਤਾਂ ਉੱਥੇ ਗਏ ਨੂੰ ਹੋ ਗਏ। 11 ਚ ਲਿਹਾਜ਼ ਪਈ, 11 ਚ। 11, 12, ਬਹੁਤ ਪੂਰੇ ਕਿੰਨੇ ਸਾਲ ਹੋ ਗਏ?
ਬਹੁਤ ਹੋ ਗਏ, ਜੋੜ ਲਾ ਲਓ।
ਹਾਂ, ਜੋੜ ਲਾ ਲਓ, 26 ਚੱਲ।
26 ਆ ਗਿਆ, 15 ਸਾਲ ਮੰਨ ਲਓ, ਚੱਲ 14-15 ਕਹਿ ਦਿੰਦੇ ਆ।
14-15 ਸਾਲ ਲਿਹਾਜ਼।
ਠੀਕ ਹੈ, ਤੇ ਇਹ ਭਾਈ ਇਹ ਨੌਜਵਾਨ ਆਪਣੇ ਕੋਠੇ ਤੇ ਮਿੱਟੀ ਪਾਉਂਦੇ ਸੀਗੇ।
ਹਾਂ।
ਛੱਤ ਤੇ।
ਉਹਦੇ ਆਏ ਸੀਗੇ।
ਹਾਂ, ਤੇ ਇਹ ਆਇਆ ਵੀ ਉਦੋਂ ਇਕੱਠਾ ਕੰਮ ਜਿਹਾ ਕਰਨ ਲੱਗ ਗਏ। ਇਹ ਕਹਿੰਦਾ ਮੈਂ ਖੇਤ ਖੂਤ ਚੱਲ ਵੜਿਆ ਕਰਾਂਗੇ, ਮੇਰੇ ਨਾਲ ਕੋਈ ਕਹੀ ਕਬਾੜਾ ਚਲਾਇਆ ਕਰੋ, ਕਹਿੰਦਾ ਮੈਂ ਤੁਹਾਡੇ ਨਾਲ ਮਤਲਬ ਬੀੜੀ ਵਾਲਾ ਕੰਮ ਜਿਹਾ ਸ਼ੁਰੂ ਕਰ ਲਿਆ। ਤੇ ਇਹ ਆਇਆ ਲਵਲੀ ਪਹਿਲੇ ਦਿਨ ਭਾਈ, ਇਹ ਪੈੜ ਤੇ ਖੜ੍ਹਾ ਨੌਜਵਾਨ, ਤੇ ਮੈਂ ਬਾਕੀ ਤਾਂ ਸਾਰੇ ਆਪਣੇ ਗੁਆਂਢ ਵਾਲੇ ਸੀ, ਲਾਡੀ, ਅਵਨੀ ਹੋਰੇ ਆਪਣੇ ਬੰਦੇ ਸੀਗੇ ਸਾਰੇ।
ਆਪਾਂ ਪਹਿਲੀ ਵਾਰ ਮਿਲੇ ਸੀ ਉੱਥੇ।
ਹਾਂ, ਤੇ ਇਹਨੂੰ ਮੈਂ ਕਿਹਾ ਯਾਰ ਕਿਹਦਾ ਮੁੰਡਾ ਗਾ?
ਹਾਂ।
ਇਹ ਕਹਿੰਦਾ ਬਾਈ ਤੂੰ ਮੈਨੂੰ ਜਾਣਦਾ ਨਹੀਂ ਗਾ? ਮੈਂ ਕਿਹਾ ਨਾ। ਤੇ ਫਿਰ ਗੱਲਬਾਤ ਜੀ ਖੋਲ੍ਹ ਕੇ ਦੱਸੀ ਉਹਨੇ, ਫਿਰ ਮੈਂ ਕਿਹਾ ਠੀਕ ਹੈ। ਤੇ ਐਂ ਉਦੋਂ ਦੀ ਖੈਰ ਸੁੱਖ ਰਾਜੀ ਬਾਜੀ, ਚੜ੍ਹਦੀ ਕਲਾ ਬਈ, ਮੋਹ ਪਿਆਰ ਬਣਿਆ ਆਉਂਦਾ ਗਾ ਉਦੋਂ ਦਾ।
ਬਾਈ ਘਰ ਸਾਂਝੇ ਹੋ ਗਏ। ਹਾਂ। ਉਹ ਗੱਲਬਾਤ ਹੋ ਗਈ।
ਹਾਂ, ਸਾਂਝੇ ਚੁੱਲ੍ਹੇ ਸਾਂਝੀਆਂ ਮਾਵਾਂ।
ਹਾਂ, ਮਿੱਤਰਤਾ ਗੂੜ੍ਹੀ ਹੋ ਗਈ।
ਮਿੱਤਰਤਾ ਗੂੜ੍ਹੀ ਹੋ ਗਈ। ਤੇ ਹੁਣ ਇਹ ਨੌਜਵਾਨ ਦੋਨੇ ਮਹਿਕਮੇ 'ਚ ਨਵੇਂ ਭਰਤੀ ਕਰੇ ਆ ਭਾਈ। ਤੇ ਉਮੀਦ ਕਰਦੇ ਆ
ਇਹ ਵਧੀਆ ਹੁੰਗਾਰਾ ਦਿਓਗੇ, ਵਧੀਆ ਸਾਫ਼ ਸੁਥਰੀ ਵੀਡੀਓ ਪਾਇਆ ਕਰਾਂਗੇ।
ਹਾਂ।
ਜਿਹੜੀ ਪਰਿਵਾਰ 'ਚ ਬੈਠ ਕੇ ਦੇਖੀ ਜਾ ਸਕੇ।
ਠੀਕ ਹੈ। ਉਧਰ ਵੀ ਕਰ ਮਾਈਕ ਮਾੜਾ ਜਿਹਾ।
ਵਧੀਆ ਚੀਜ਼ਾਂ ਦਿਖਾਇਆ ਕਰਾਂਗੇ ਸਾਰੀਆਂ, ਜਿਹੜੀਆਂ ਘਰ ਪਰਿਵਾਰ 'ਚ ਬਹਿ ਕੇ ਦੇਖੀਆਂ ਜਾ ਸਕਣ।
ਹਾਂ।
ਕੋਈ ਐਂ ਗੰਦ ਜਿਹਾ ਨਹੀਂ ਪਾਉਂਦੇ।
ਲੋਟ ਆ।
ਦੇਖਦੇ ਹਾਂ ਹੁਣ ਫਿਰ ਯੂਟਿਊਬ ਤੇ ਬਹੁਤ ਵੀਡੀਓ ਆਉਂਦੀਆਂ, ਬਹੁਤ ਵਿਊਆਂ ਦੇ ਮਾਰੇ ਗੰਦ ਪਾਈ ਜਾਂਦੇ ਨੇ।
ਹਾਂ।
ਵੀ ਆਪਾਂ ਨੂੰ ਵਿਊ ਆਉਣਗੇ, ਵੱਧ ਆਉਣਗੇ।
ਇਹ ਗੱਲ ਤਾਂ ਸਹੀ ਆ। ਇਹ ਆ ਵੀ ਦੋ ਬੰਦੇ ਘੱਟ ਦੇਖ ਲੈਣ, ਕੋਈ ਐਂ ਕਮੈਂਟ ਬਾਕਸ 'ਚ ਨਾ ਮਾੜਾ ਨਾ ਬੋਲ ਕੇ ਜਾਵੇ। ਹਾਂ, ਬਸ ਉਹ ਨਾ ਪਿਆਰ ਮਿਲਣ ਵਾਲੀ ਗੱਲਬਾਤ ਜੀ ਹੋ ਜਾਂਦੀ ਹੈ ਫਿਰ।
ਮੁਹੱਬਤ ਮਿਲੇ, ਹਨਾ।
ਹਾਂ। ਚਲ ਹੁਣ ਭਾਈ ਵੱਢ ਲਈਏ ਹਰਾ ਤੇ ਬਾਕੀ ਗੱਲਾਂ ਬਾਤਾਂ ਨਾਲ ਨਾਲ ਸਾਂਝੀਆਂ ਕਰੀ ਜਾਵਾਂਗੇ।
ਹਾਂ, ਠੰਡ ਲਾਈਏ ਹੁਣ।
ਹਾਂ, ਚਲੋ। ਚਲ ਬੱਲੇ।
ਹਰਾ ਵੱਢ ਕੇ ਬਾਈ ਆਪਾਂ ਲੱਦ ਲਿਆ ਤੇ ਮੂਲੀਆਂ ਵੱਟ ਲਈਆਂ ਸਾਗ ਨਾਲ ਖਾਣ ਵਾਸਤੇ। ਤੇ ਹੁਣ ਚੱਲਦੇ ਆ ਘਰਾਂ ਨੂੰ ਤੇ ਅਗਲਾ ਪ੍ਰੋਗਰਾਮ ਤੁਹਾਨੂੰ ਘਰੇ ਜਾ ਕੇ ਦਿਖਾਉਣੇ ਆ।
ਠੀਕ ਹੈ, ਕੀ ਕੰਮ ਕਾਰ ਹੈ?
ਕੀ ਕੰਮ ਕਾਰ ਕਰਦੇ ਆ।
ਲੋਟ ਆ।
ਚਲੋ ਪਾਈਏ ਰੇਹੜੀ ਫਿਰ।
ਚਲੋ।
ਭਾਰ ਹੋ ਗਿਆ ਹੋਊਗਾ। ਅੱਗੇ ਵਜਨ ਬਾਹਲਾ ਹੋ ਗਿਆ।
ਪਿੱਛੇ ਕਰ ਲੈਂਦੇ ਓਏ। ਮੋਟਰਸਾਈਕਲ ਹੀ ਥੱਲੇ ਬੈਠ ਗਿਆ ਨਾਲ ਦੀ ਨਾਲ ਹੀ।
ਦੇਖਦੇ ਆਂ ਤੋਰ ਕੇ ਕਿਵੇਂ ਚੱਲਦਾ।
ਦੇਖ ਲੈ ਤੋਰ ਕੇ ਤੇ ਨਹੀਂ ਉਹ ਕਰਾਂਗੇ।
ਤੇਰਾ ਸਟੈਂਡ।
ਇੱਕ ਪੰਡ ਉਹਦੇ ਤੇ ਲੱਦ ਲਾਂਗੇ ਨਹੀਂ।
ਨਾ, ਐਂ ਤਾਂ ਵਗ ਜੂਗਾ।
ਹੌਲੀ ਲਿਆਈਂ ਮਾੜਾ ਜਿਹਾ। ਉਹ ਚੱਕੀਂ ਲੋਈ ਕਿ ਰੱਖੂ ਉੱਥੇ ਹੀ?
ਕਿਵੇਂ?
ਚੱਲ ਗਾਂਹ ਜਾ ਕੇ ਚੱਕ ਲਾਂਗੇ ਉੱਥੇ। ਹੌਲੀ ਰੱਖੀਂ ਮਾੜਾ ਜਿਹਾ। ਆ ਅਸੀਂ ਕੋਲ ਹੀ ਆ। ਉਹ ਡੋਲ੍ਹਤੀ ਬਾਲਟੀ ਉਧਰ।
ਆਹ ਦੇਖੋ, ਓਰੀਜਨਲ ਕੰਟੈਂਟ ਹੁਣ ਬਣਿਆ।
ਹੋਰ।
ਤੇ ਵਧਾਈਆਂ ਮਾਤਾ।
ਤੁਹਾਨੂੰ ਵੀ ਵਧਾਈਆਂ ਭਾਈ ਬਾਹਲੀਆਂ ਬਾਹਲੀਆਂ। ਤੇ ਜਿਹੜੇ ਸਬਸਕ੍ਰਾਈਬ ਜੁੜਨਗੇ, ਉਹਨਾਂ ਨੂੰ ਵੀ ਬਾਹਲੀਆਂ ਬਾਹਲੀਆਂ ਵਧਾਈਆਂ ਭਾਈ ਮੇਰੇ ਛੋਟੇ ਬਰਾੜ ਦੀਆਂ। ਤੇ ਜਰੂਰ ਚੈਨਲ ਤੇ ਜੁੜਿਓ।
ਨਵੇਂ ਚੈਨਲ ਦੀਆਂ।
ਧੰਨਵਾਦ ਤੁਹਾਡੇ ਬਾਹਲਾ ਬਾਹਲਾ ਤੇ ਲਾਈਕ ਸ਼ੇਅਰ ਜਰੂਰ ਕਰਿਓ, ਕਮੈਂਟ ਵੀ ਭੇਜਿਓ ਪਿਆਰੇ ਪਿਆਰੇ ਛੋਟੇ ਬਰਾੜ ਨੂੰ। ਟੂਟੀ ਬੰਦ ਕਰਨੀ ਸੀ, ਉੱਡ ਲਾ।
ਕਰਕੇ ਆਈਂ ਲਵਲੀ, ਭੱਜ ਕੇ ਜਾ, ਉੱਡ ਕੇ ਜਾ ਓਏ, ਡੁੱਲ ਗਿਆ ਓਏ।
ਭੱਜ ਲਾ।
ਮੂੰਹ ਬੰਦ ਕਰ ਦੇ ਉਹਦਾ, ਮੂੰਹ ਬੰਦ ਕਰ ਦੇ ਉਹਦਾ।
ਮੂੰਹ ਨਹੀਂ ਬੰਦ ਹੁੰਦਾ, ਉਧਰ ਛੱਡੀ ਨਹੀਂ।
ਟੂਟੀ ਆ, ਉਹਦਾ ਪਾਣੀ ਰੁਕ ਜਾਂਦਾ।
ਹੋਰ ਹੀ ਕੋਈ ਛੱਡਦਾ ਹੋ ਗਿਆ ਚਿੱਕੜ। ਫੂਕਾਂ ਮਾਰਨ ਵਾਲੀ ਗੱਲ ਆ, ਮੇਰੇ ਤਾਂ ਫੂਕਾਂ ਮਾਰ ਮਾਰ ਸੁਕਾਉਣੀ ਆ ਗਈ।
ਧੁੱਪ ਨਹੀਂ ਨਿਕਲਦੀ ਹੁਣ, ਸੁੱਕੇ ਕਿੱਥੋਂ ਭਾਈ ਵਿਹੜਾ।
ਬਰਾੜ ਦਾ ਚੈਨਲ ਵੀ ਸੁੱਕਾ ਰਹਿ ਗਿਆ। ਡੱਗੀ ਕਿੱਥੋਂ ਭਰ ਗਈ?
ਡੱਗੀ 'ਚ ਤਾਂ ਪੈਣ ਲੱਗ ਗਿਆ ਪਾਣੀ। ਪੀ ਲੈ, ਪੀ ਲੈ ਕੁੜੇ।
ਆਹੋ, ਤਾਂ ਮੈਂ ਛੱਡਿਆ ਸੀ ਤਾਂ ਮੈਂ ਕਿਹਾ ਆਹ ਡੋਲਤੀ ਬਾਲਟੀ ਭਰੀ।
ਹੈਂ? ਵਲੌਗ ਦਾ ਟਾਈਮ ਭਾਈ ਮਨਪ੍ਰੀਤ ਦਾ ਪਹਿਲਾਂ ਰੱਖ ਦਿਆਂਗੇ। ਦੇਖਦੇ ਆਂ ਭਾਈ, ਇੱਕ ਟਾਈਮਿੰਗ ਜਿਹੀ ਸੈੱਟ ਕਰਕੇ ਇਹ ਦੱਸ ਦਿਆਂਗੇ ਨੌਜਵਾਨ ਸਾਡੇ ਵਾਲਾ।
ਮਨਪ੍ਰੀਤ।
ਬੋਲ ਭਾਈ, ਤੇਰੇ ਹੀ ਵਲੌਗ ਚੱਲੀ ਜਾਂਦਾ ਗਾ। ਹਾਂ, ਕੋਲੇ ਖੜੋ ਮਾਤਾ ਜੀ। ਹੁਣ ਦੁਬਾਰੇ ਜਿਵੇਂ ਆਪਣੇ ਵਲੌਗ 'ਚ ਨਹੀਂ ਲਵਾਉਂਦੇ ਹੁੰਦੇ ਹਾਜ਼ਰੀ।
ਤੇ ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਲਾਈਕ ਸ਼ੇਅਰ ਕਮੈਂਟ। ਆ ਮੇਰੇ ਪਿਆਰੇ ਜਿਹੇ ਪੁੱਤ ਦੇ ਕਮੈਂਟ ਜਰੂਰ, ਲਾਈਕ ਸ਼ੇਅਰ ਇਹ ਤੇ ਜਰੂਰ ਕਰਨਾ ਛੋਟੇ ਬਰਾੜ ਦਾ। ਤੇ ਧੁਰ ਤੋਂ ਫੇਸਬੁੱਕ ਤੇ
ਸਹੀ ਆ।
ਫੇਸਬੁੱਕ ਤੇ ਫੋਲੋ ਵੀ ਜਰੂਰ ਕਰੋ, ਕਮੈਂਟ ਵੀ ਪਿਆਰੇ ਪਿਆਰੇ ਭੇਜੋ, ਲਾਈਕ ਜਰੂਰ ਕਰਨਾ। ਤੇ ਧੁਰ ਤੋਂ ਲੈ ਕੇ ਧੁਰ ਤੱਕ ਵਲੌਗ ਮੇਰੇ ਪੁੱਤ ਦਾ ਜਰੂਰ ਦੇਖਣਾ। ਅਸੀਂ ਜੁੜਿਆ ਮਾਂ ਪੁੱਤ ਤੁਹਾਡੇ ਵਲੌਗ ਦੇ ਨਾਲ। ਇਹ ਤਾਂ ਮਾਰ ਜੂਗਾ ਉਡਾਰੀ, ਪਤਾ ਨਹੀਂ ਕਿੱਧਰ ਨੂੰ ਮੂੰਹ ਹੋਊਗਾ।
ਸਾਈਕਲ ਤੇ।
ਸਾਈਕਲ ਤੇ ਹੀ ਕਰੂਗਾ ਸਫ਼ਰ। ਤੇ ਅਸੀਂ ਤੁਹਾਨੂੰ ਘਰੇ ਦਿਖਾਇਆ ਕਰਾਂਗੇ, ਕਹਿੰਦੇ ਤੇ ਮਾਤਾ ਨੂੰ ਕਹੋ ਆਸ਼ੀਰਵਾਦ ਭੇਜ ਦਿਆਂਗੇ। ਰੋਜ਼ ਹੀ ਪਾ ਦਿਆ ਕਰਾਂਗੇ ਚੱਕ ਦਾ।
ਰੋਜ਼ ਤਾਂ ਬਣੀ ਨਹੀਂ ਕਰਨੀ ਹੁੰਦੀ।
ਬਣ ਲੈ, ਤੂੰ ਇੱਥੇ ਟਰੈਕਟਰ
ਚੱਲ ਜਿੰਨੇ ਟਾਈਮ ਬਾਅਦ, 2 ਦਿਨਾਂ ਬਾਅਦ, 3 ਦਿਨਾਂ ਬਾਅਦ, ਹਫ਼ਤੇ ਬਾਅਦ, ਜਦੋਂ ਵੀ ਆਏ ਜੇ ਬਸ ਬਣਿਆ, ਜਦੋਂ ਆਏ ਸਪੈਸ਼ਲ ਗੱਲ ਜੀ ਹੋਵੇ ਉਦੋਂ।
ਜ਼ਰੂਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਜੁੜੋ। ਧੰਨਵਾਦ।
ਹਾਂ, ਤੇ ਹੁਣ ਭਾਈ ਇਹ ਰੇਹੜੀ ਨੌਜਵਾਨਾਂ ਨੇ ਆਹ ਲਾਤੀ ਲਿਆ ਕੇ ਤੇ ਕੰਮ ਧੰਦੇ ਅਸੀਂ ਲੱਗ ਜਾਂਗੇ। ਘਰੇ ਹੁੰਨੇ ਆ ਜਦੋਂ ਅਸੀਂ ਦੋਨੇ, ਉਦੋਂ ਨੀਰਾ ਚਾਰਾ ਰਲ ਮਿਲ ਕੇ ਪਾ ਲੈਂਦੇ ਆ, ਕੋਈ ਟੋਕਾ ਕਰਕੇ ਹਰਾ ਸਿੱਟਣ ਦਾ ਮਗਰੋਂ ਹੱਥ ਮਾਰ ਦਿੰਦੇ ਆ।
ਦੋ ਤਿੰਨ ਜਣਿਆਂ ਤਾਂ ਮਿੰਟ
ਤੇ ਮਾਤਾ ਭਾਈ ਸਾਡੀ ਲਾਜ਼ਮੀ ਵਿੱਚ ਹਾਜ਼ਰੀ ਲਵਾਉਂਦੀ ਆ, ਖਲ ਪਾਉਣੀ ਪਾਉਣੀ ਮਾਤਾ ਆਖੂ ਤੁਸੀਂ ਤਾਂ ਭਾਈ ਦਰਿਆ ਤੇ।
ਬਾਲਟੀਆਂ ਭਰ ਭਰ ਫੜਾਉਂਦੀ ਆ। ਮੈਨੂੰ ਐਂ ਲੱਗਦਾ ਵੀ ਆਹ ਫਾਂਡੂਆਂ ਜਿਹਿਆਂ ਨੂੰ ਰਲਾ ਦੇਣਗੇ ਵੀ ਮੱਝਾਂ ਨੂੰ ਤੇ ਗਾਈਆਂ ਨੂੰ ਘੱਟ ਪਾਉਣਗੇ ਖਲ ਬੱਕਲੀਆਂ। ਮੈਨੂੰ ਆਹ ਵਹਿਮ ਰਹਿੰਦਾ, ਪਾ ਤਾਂ ਇਹ ਆਪੇ ਵੀ ਲੈਂਦੇ ਨੇ ਗੇ।
ਆਇਆ ਲਵਲੀ, ਪਿੱਛੇ ਕਿਉਂ ਬਹਿ ਗਿਆ?
ਠੀਕ ਆ।
ਠੀਕ ਹੈ।
ਠੀਕ ਆ ਭਾਈ। ਹਾਂ। ਧੰਨਵਾਦ ਤੁਹਾਡੇ।
ਬਸ ਫਿਰ ਸਮਾਪਤ ਕਰ ਦਈਏ ਅੱਜ?
ਸਮਾਪਤੀ ਕਰ ਦਿਓ ਸਮਾਪਤੀ ਬਸ।
ਕਰ ਦਈਏ।
ਨਹੀਂ, ਫਿਰ ਦੁਬਾਰੇ ਦੇਖ ਲਾਂਗੇ ਕੋਈ ਬਣੀ ਤਾਂ।
ਹੋਰ ਬਣੀ ਤਾਂ ਪਾ ਦੂਗਾ। ਠੀਕ ਆ। ਸੰਗਿਆ ਜਿਹਾ ਨਾ ਕਰ, ਸੰਗਣ ਦੀ ਲੋੜ ਨਹੀਂ। ਮੱਥੇ 'ਚ ਮਾਰਿਆ ਕਰ ਬਲੌਗ ਸਾਰੇ ਸਬਸਕ੍ਰਾਈਬ।
ਨਹੀਂ, ਮੱਥੇ 'ਚ ਮਾਰਿਆ ਤਾਂ ਫਿਰ ਗੁੱਸਾ ਕਰਨਗੇ।
ਨਹੀਂ ਕਰਦੇ। ਮੱਥੇ 'ਚ ਕਹਿੰਦੇ ਹੁੰਦੇ ਨੇ, ਮਾਰੋ ਭਾਈ ਫਲਾਨੀ ਗੱਲ।
ਚੱਲ ਕੋਈ ਨਾ ਭਾਈ, ਨਵੇਂ ਵਲੌਗ ਲੈ ਕੇ ਨੌਜਵਾਨ ਪੇਸ਼ ਹੁੰਦਾ ਰਹੂਗਾ। ਤੇ ਅੱਜ ਕੋਈ ਹੋਰ ਗੱਲਬਾਤ ਹੋਈ ਤੁਹਾਨੂੰ ਉਹ ਸਾਂਝੀ ਕਰਦੇ ਆਂ ਕਿ ਨਾ, ਮਤਲਬ ਮਾੜਾ ਮੋਟਾ ਕੋਈ ਚਾਹ ਪਾਣੀ ਪੀ ਲਈਏ, ਫਿਰ ਨੀਰੇ ਚਾਰੇ ਤੇ ਲੱਗਦੇ ਆਂ।
ਠੀਕ ਆ, ਕਿੱਥੇ ਆ ਤੇਰਾ ਗੋਦਾਮ ਜਰਾ ਖੋਲ ਲਾ।
ਮੈਂ ਤੈਨੂੰ ਪਾ ਦਈਏ।
ਪਾ ਦੇ।
ਸਮਾਂ ਹੋਇਆ ਜੀ 4 ਵਜੇ ਦਾ। ਆਪਾਂ ਕੰਮ ਕਾਰ ਕਰਕੇ ਨਹਾ ਧੋ ਲਏ ਤੇ ਆਪਣਾ ਅੱਜ ਪਹਿਲਾ ਵਲੌਗ ਸੀਗਾ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਤੁਹਾਡੇ ਨਾਲ ਨਵਾਂ ਵਲੌਗ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।